Sarbjit sangrurvi ਦੀ ਕਵਿਤਾ, ਮੈਂ ਕੱਲਾ ਨਹੀਂ ਜੀ ਸਕਦਾ। ਮੈਂ ਕੱਲਾ ਨਹੀਂ ਜੀ ਸਕਦਾ, ਮੇਰੇ ਨੇੜੇ ਕੋਈ ਰੁੱਖ ਲਗਾਉਣਾ, ਮੇਰੇ ਨੇੜੇ ਕੋਈ ਰੁੱਖ ਲਗਾਉਣਾ। ਹੁਣ ਹੱਥ ਵੱਸ ਤੁਹਾਡੇ ਸੋਚੋ, ਹੁਣ ਹੱਥ ਵੱਸ ਤੁਹਾਡੇ ਸੋਚੋ, ਰੱਖਣਾ ਕਾਇਮ ਸਦੀਆਂ ਤੱਕ ਜਾਂ ਕੁਝ ਪਲਾਂ 'ਚ ਚਾਹੁੰਦੇ ਮੇਰੀ ਹੋਂਦ ਮਿਟਾਉਣਾ। ਕੀ ਕਰਨਾ ਹਿਸਾਬ ਮੈਂ ਆਪਣੇ ਐਬਾਂ ਦਾ, ਤੁਸੀਂ ਖੁਦ ਹੀ ਆਪੇ ਪੜਚੋਲ ਕਰੋ। ਦਿਓ ਸਜ਼ਾ ਮੈਨੂੰ ਮੇਰੇ ਗੁਨਾਹਾਂ ਦੀ, ਜਾਂ ਫਿਰ ਜਾਣ ਕੇ ਆਪਣਾ ਕਰ ਮਾਫ਼ ਮੈਨੂੰ, ਗੱਲ ਗੋਲ ਮੋਲ ਕਰੋ, ਗੱਲ ਗੋਲ ਮੋਲ ਕਰੋ। ਫਲ ਫੁੱਲ ਪੱਤੇ ਹੁਣ ਤਾਂ ਰਹੇ ਨਾ ਹਿੱਸੇ।